ਰਾਸਾ ਨਾਮ ਸੋਮਨ ਦੇਵੀ ਹੈ ਮੈਂ ਪਿੰਡ ਸੀਮਾ ਰਣਜੀਤ ਸਿੰਘ ਪੁੱਤਰ ਲੈਂਬਰਦਾਸ ਹਸਬੰਡ ਆਰਮੀ ਚ ਹੈ ਫੌਜ ਚ ਆਈਟੀਵੀਪੀ ਚ ਹੈ ਉਹ ਸਰ ਦੇਖ ਦੀ ਰੱਖਿਆ ਕਰਦੇ ਆ ਬਟ ਉਹਨੇ ਆਪਣੀ ਪਤਨੀ ਔਰ ਆਪਣੇ ਬੇਟੇ ਦੀ ਰੱਖਿਆ ਨਹੀਂ ਕੀਤੀ ਆਪਣੇ ਬੇਟੀ ਔਰ ਆਪਣੇ ਹੌਨੇ ਆਪਣੀ ਪਤਨੀ ਔਰ ਆਪਣੇ ਬੇਟੇ ਨੂੰ ਧੋਖਾ ਦਿੱਤਾ ਉਹਨੇ ਬੇਟੇ ਤੱਕ ਅੱਜ ਪੰਜ ਤੱਕ ਤੱਕ ਬਾਤ ਨਹੀਂ ਪੁੱਛੀ ਕਿ ਮੇਰਾ ਬੇਟਾ ਹੈ ਕਿਵੇਂ ਹੈ ਕਿਵੇਂ ਨਹੀਂ ਹੈ ਸਾਡੇ ਕੋਰਟ ਸਿਰਫ 2020 ਸਾਡਾ ਕੋਰਟ ਕੇਸ ਹੋਇਆ ਉਹਨੇ ਅੱਜ ਤੱਕ ਕੋਰਟ ਚ ਇੱਕ ਵਾਰ ਵੀ ਪੇਸ਼ ਨਹੀਂ ਹੋਇਆ ਔਰ ਨਾ ਹੀ ਉਹਨੇ ਆਪਣੇ ਬੇਟੇ ਦੀ ਬਾਤ ਪੁੱਛੀ ਹਾਂ ਕਿ ਮੇਰਾ ਬੇਟਾ ਇੱਥੇ ਤੱਕ ਮੈਂ ਉਹਨੂੰ ਮਿੰਤਾ ਕੀਤੀ ਕਿ ਮੇਰਾ ਬਰਥ ਸਰਟੀਫਿਕੇਟ ਮੁੰਡੇ ਦਾ ਦਿੱਤਾ ਜਾ ਰਿਹਾ ਕਿ ਮੈਂ ਮੈਂ ਮੁੰਡੇ ਦਾ ਸਕੂਲ ਚ ਐਡਮਿਸ਼ਨ ਕਰਵਾਣਾ ਉਹ ਵੀ ਉਹਨਾਂ ਨੇ ਨਹੀਂ ਦਿੱਤਾ ਮੈਨੂੰ ਬਰਥ ਸਰਟੀਫਿਕੇਟ ਵੀ ਮੈਂ ਮਿੰਤਾ ਹੱਥ ਪੈ ਸਾਸ ਹੋਰੇ ਦੇ ਤਰਲੇ ਪਏ ਕਿ ਮੈਨੂੰ ਬਰਥ ਸਰਟੀਫਿਕੇਟ ਦੇ ਦਿਓ ਉਹਨਾਂ ਨੇ ਮੈਨੂੰ ਨਹੀਂ ਦਿੱਤਾ ਹੈਗਾ ਹੁਣ ਸਰ ਮੈਨ ਤੇ ਪਿੰਡ ਸੀਮਾ ਉੱਥੇ ਪੁੱਜੀ ਹੈਗੀ ਤਾਂ ਉੱਥੇ ਵੀ ਮਤਲਬ ਕਿਸੇ ਪਿੰਡਾਂ ਨੂੰ ਪੁੱਛਿਆ ਕਿ ਉੱਥੇ ਕਿਸੇ ਨੂੰ ਕੁਝ ਪਤਾ ਨਹੀਂ تھا ਅੰਦਰ ਸਾਰੇ ਫੈਮਿਲੀ ਬੈਠੀ ਹੋਈ ਅਦਰ ਰਿਲੇਸ਼ਨ ਚ ਚਾਚਾ ਤਾਏ ਸਾਰੇ ਬੈਠੇ ਹੋਏ ਮਾਸਟਰ ਸਾਹਿਬ ਬੈਠੇ ਹੋਏ ਤੋ ਉਹਨਾਂ ਨੇ ਬੋਲਿਆ ਕਿ ਕਿ ਅਸੀਂ ਕਿ ਕੁੰਡਾ ਖੋਲ੍ਹ ਅਸੀਂ ਗੱਲ ਕਰਨੀ ਹੈਗੀ ਮੈਂ ਦੇਖਣਾ ਕਿ ਮੇਰਾ ਹਸਬੰਦ ਕਿੱਥੇ ਹੈ ਕਿੱਥੇ ਨਹੀਂ ਹੈ ਤੋ ਉਹਨਾਂ ਨੇ ਗੇਟ ਸਰ ਖੋਲੇ ਨਹੀਂ ਅਸੀਂ ਅੰਦਰ ਦੇਖਿਆ ਉੱਪਰੋਂ ਕੰਧ ਤੇ ਉੱਥੇ ਸਰ ਹਲਵਾਈ ਲੱਗੇ ਹੋਏ ਸਾਰੇ ਪੰਜਾਬ ਪਰ ਛੱਲ ਬਣੇ ਅੰਦਰ ਬੈਠੇ ਹੋਏ ਉਹਨਾਂ ਸਰ ਮੈਂ ਗੇਟ ਤੇ ਬਾਹਰ ਖੜੀ ਹੋ ਵੀ ਸਰ ਮੈਨੂੰ ਤੱਕੇ ਮਾਰ ਕੇ ਕੱਢ ਰਹੇ ਹੈਗੇ ਕਹਿੰਦੇ ਤੁਸੀਂ ਇੱਥੋਂ ਨਿਕਲ ਜਾ ਤੁਹਾਡਾ ਇੱਥੇ ਕੋਈ ਹੱਕ ਨਹੀਂ ਹੈਗਾ ਹੁਣ ਸਰ ਮੈਨੂੰ ਇਨਸਾਫ ਚਾਹੀਦਾ ਹੈ ਕਿ ਮੈਂ ਇੱਕ ਫੌਜੀ ਦੀ ਘਰ ਵਾਲੀ ਹੋ ਕੇ ਮੈਂ ਮੇਰਾ ਬੇਟਾ ਛੋਟਾ 7.5 ਸਾਲ ਦਾ ਮੇਰਾ ਬੇਟਾ ਹੈ ਕਿ ਸਾਡੇ ਨਾਲ ਸਰ ਇਨਸਾਫ ਮੇਰੇ ਬੇਟੇ ਨੂੰ ਹੱਕ ਦਿੱਤਾ ਜਾਵੇ ਤੇ ਮੈਂ ਆਪਣੀ ਨੂੰ ਪਤਨੀ ਹੱਕ ਦਿੱਤਾ ਜਾਵੇ। ਆਹ ਵਾਖਰ ਪ੍ਰੇਖਕ ਜੀ ਮੈਂ ਮੇਰੀ ਸੁਮਨ ਦੇਵੀ ਮੇਰੀ ਬੇਟੀ ਹੈ ਜੀ 2013 ਜੂਨ ਨੂੰ ਸ਼ਾਦੀ ਕੀਤੀ ਸੀ ਜੀ। ਔਰ ਗਰੀਬ ਬੰਦਾ ਮੈਂ ਵਿਹਾੜੀ ਤੋਂ ਪਰ ਕਰਨੇ ਵਾਲਾ ਕਾ ਮੈਂ ਜੀ ਉਸੇ ਕਰਨੇ ਦੇ ਪਾਰੇ ਆ। ਇਹਨਾਂ ਦੇ ਬੱਚੋ ਬਣੇ। ਉਹ ਕੋ ਜੋ ਜਿਸਕੇ ਨਾਲ ਸ਼ਾਦੀ ਕੀਤੀ ਹੈ ਜੀ ਉਹ ਇਹਨੂੰ ਦੇਖ ਲੈਣਾ ਮਾਰਕੀਟ ਕਰਾ। ਮੈਂ ਬੇਟੀ ਕੋ ਵੀ ਇਹੀ ਬੋਲਦਾ ਸੀ ਆਪ ਬਣਾ ਇਧਰ ਬੈਠਣ ਜੋ ਹੋ ਗਿਆ ਤੋ ਇਹੇ ਰਹਿਣਾ। ਆਜ ਔਰ ਕੱਲ ਕبھی کبھی ਠੀਕ ਹੋਗਾ ਆਪ ਦਾ। ਜੋ ਚਲ ਮੰਨਤੀ ਰਹੀ ਮੇਰੀ ਬੇਟੀ ਮੰਨਤੀ ਰਹੀ। ਜਦੋਂ ਪਤਾ ਚੱਲਿਆ ਵੀ ਘਰੋਂ ਬਾਹਰ ਕੱਢ ਲਈ ਜੋ ਮੇਰੇ ਘਰ ਆਈਏ ਤਾਂ ਫਿਰ ਮੇਰੇ پاس ਆਈਏ ਇਹ ਤੈਨੂੰ 6 ਸਾਲ ਹੋ ਗਏ ਮੇਰੇ پاس ਕੀ ਹੋਇਆ ਹੁਣ ਹੁਣ ਇਹਦੀ ਕੀਤਾ ਜੀ ਜਿਹਨੂੰ ਸ਼ਾਦੀ ਰੱਖੀ ਹੈ ਦੀ ਸਾਨੂੰ ਪਤਾ ਲੱਗਿਆ ਬੇਟੀ ਨੇ ਦੱਸਿਆ ਕਿ ਜਿਹੜੀ ਸ਼ਾਦੀ ਰੱਖੀ ਹੈ ਅੱਜ ਤੇ ਚਲ ਗਈਆਂ ਨੇ ਜੇ ਦੇਖਣਗੇ ਕਿ ਮੋਰ ਹਲਵਾ ਜੀ ਲੱਗੇ ਤੇ ਸਭ ਜੰਨੇ ਗੁੰਡੇ ਲਾਏ ਤੇ ਬਰਾਤ ਚੱਲ ਗਈ ਉਹਦੀ ਬਿਆਨ ਅਖਬਾਰ ਐਪਲੀਕੇਸ਼ਨ ਤੇ ਥਾਣਾ ਦਿੱਤੀ ਜੀ ਥਾਣਿਆਂ ਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਜੀ ਉਹ ਸਾਡੇ ਨਾਲ ਸਾਡੀ ਸੁਣਾਈ ਨਹੀਂ ਕੀਤੀ ਜਿੱਦਾਂ ਹੱਤੋਬਾਈ ਹੋਣ ਲੱਗੇ ਤਾਂ ਫਿਰ ਪੁਲਿਸ ਮੁੱਖੀ ਫਿਰ ਆਈ ਜੀ ਕਿਨੇ ਪਨੀ ਕਿਨੇ ਪਾਉਣ ਦੀ ਤੇ ਬਹੁਤ ਪੁਲਿਸ ਫਿਰ ਆਈ ਆਈ ਆਪਣੀ ਜਾਨ ਬਚਾਈ ਜੀ ਹਨ ਪਤਾ ਨਹੀਂ ਕੀ ਜਾਣੇ ਤੁਸੀਂ ਹਾਂ ਜੀ ਹਨ ਸਰਨਾਬ ਮਿਲਣਾ ਚਾਹੀਦਾ ਜੀ ਨਾਮ ਸੰਜੀਵ ਕੁਮਾਰਾ ਜੀ ਪਿੰਡ ਕਾਲੜ ਦੇ ਜੀ ਮੇਰੀ ਭੈਣ ਜੀ ਵਿਆਹ ਹੋਇਆ ਜੀ ਮੇਰੇ ਭੈਣ ਦਾ ਪਿੰਡ ਬੋਚੀਆ ਮੁੰਡਾ ਸਾਡੀ ਭੈਣ ਬਹੁਤ ਤੰਗ ਕਰਦਾ ਜੀ ਉਹ ਮੇਰੀ ਭੈਣ ਪਰੇਸ਼ਾਨ ਹੋ ਕੇ ਸਾਡੇ ਘਰ ਰਹਿ ਰਿਆ ਪੰਜ-ਛੇ ਸਾਲ ਤੋਂ ਸਾਡੇ ਘਰ ਰਹਿ ਰਿਆ ਜੀ ਬਹੁਤ ਦੁਖੀ ਕੀਤਾ ਉਹਨੇ ਮਾਰਕੁੱਟ ਕਰਦਾ ਜੀ ਸਾਡਾ ਭਣਜਾ ਜੀ ਉਹਦੇ ਨਾਲ ਵੀ ਕੋ ਢੰਗ ਨਾਲ ਬੁਲੰਦਾ ਨਹੀਂ ਖਲੰਦਾ ਨਹੀਂ ਉਹ ਨਾਲ ਜੀ ਨਾ ਕੋਈ ਖਰਚਾ ਨਾ ਪਾਣੀ ਕਿਸੇ ਨਾਲ ਕੋ ਗੱਲਬਾਤ ਨਹੀਂ ਜੀ ਹੁਣ ਸਾਨੂੰ ਪਤਾ ਲੱਗੇ ਜੀ ਵਿਆਹ ਵਾਰੇ ਵਿਆਹ ਰੱਖਿਆ ਹੋਇਆ ਕਿਸੇ ਉਹਨੇ ਵਿਆਹ ਕੀਤਾ ਹੋਇਆ ਜੀ ਅਸੀਂ ਮਾਂ ਪਿੰਡ ਦੁਬਾਰੇ ਗਏ ਪਰ ਸੋ ਜੀ ਵਿਆਹ ਸੀਗਾ ਅਸੀਂ ਉੱਥੇ ਘਰੇ ਗਏ ਜੀ ਉਹਨੇ ਅੰਦਰ ਬਰਾਤ ਚੱਲੇਗੀ ਸੀਗੀ ਬਾਅਦ ਵਿੱਚ ਅਸੀਂ ਗੇਟ ਖੋਲ੍ਹਿਆ ਜੀ ਦਰਦੋਂ ਦੇਖਿਆ ਹਲਵਾਈ ਲੱਗੇ ਹੋਏ ਸਾਰੇ ਚੌਂਕੇ ਸਾਂਕੇ ਲੱਗੇ ਹੋਏ ਜੀ ਪਰ ਸਾਡੀ ਕੋਈ ਸਮਝ ਨਹੀਂ ਹੋਈ ਭਾਣੂ ਮਾਰਕੁੱਟਣ ਦੇ ਅੰਦਰ ਬੰਦੇ ਸੱਤੇ ਸੀ ਉਹਨਾਂ ਨੇ ਵੇਲੇ ਹੀ ਸਾਨੂੰ ਕੁੱਟਣ ਮਾਰਨ ਲੱਗ ਪਏ ਅਸੀਂ ਫਿਰ ਥਾਣੇ 'ਆਂ ਨੂੰ ਫੋਨ ਕੀਤਾ ਜੀ ਸਾਡੀ ਕੋਈ ਉੱਥੇ ਵੀ ਸੁਣਵਾਈ ਨਹੀਂ ਹੋਈ ਸੀ ਅਸੀਂ ਹਾਂਜੀ ਹਾਂਜੀ ਇਹ ਪੁਰਾਣਾ ਸਾਡੇ ਨਾਲ ਗੱਲ ਹੀ ਨਹੀਂ ਕੀਤੀ ਕੋਈ ਵੀ ਜੀ ਸਾਨੂੰ ਕੋਈ ਉੱਥੇ ਮਿਲੇ ਨਹੀਂਗਾ ਉੱਥੇ ਜਿਹੜੇ ਪਰਲੇ ਪੰਨੇ ਬੰਦੇ ਸੱਖੇ ਸੀਗੇ ਬਰਾਤ ਚੱਲੇ ਗਈ ਸੀਗੀ ਜੀ ਉੱਥੇ ਕੋਈ ਵੀ ਇੰਦਸਰਾਲ ਹਲਵਾਈ ਲੱਗੇ ਪਿੰਡ ਵਾਲੇ ਸੀਗੇ ਪਿੰਡ ਵਾਲੇ ਨੇ ਫੋਨ ਸਾਰੇ ਟੋਟਲ ਚੱਲੇ ਗਈ ਸੀਗੇ ਉੱਥੇ ਕੋਈ ਥਾ ਹੀ ਨਹੀਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ ਨਹੀਂ ਸਰ ਮਾਰਕੁੱਟਣ ਬੰਦੇ ਸੀਗੇ ਸਾਨੂੰ ਮਾਰ ਕੁੱਟ ਕੇ ਥਾਣੇ ਦਾ ਹੱਥ ਵਾਈ ਹੋਈ ਉਸ ਵਾਰ ਤੇ ਸਾਡੇ ਨਾਲ ਉਹਨਾਂ ਨੇ ਕਹਿੰਦੇ ਜੀ ਮਲਕ ਆਪ ਸਾਡੇ ਨਾਲ ਕਰੋ ਉੱਥੇ ਸਾਡੇ ਗੱਲਬਾਤ ਨਹੀਂ ਸੁਣਵਾਈ ਇੱਥੇ ਵੀ ਨਹੀਂ ਸਹੀ ਗੱਲ ਨਹੀਂ ਹੋ ਰਹੀ ਜੀ ਕਿ ਮੈਂ ਇੱਥੇ ਆਇਆ ਵਾ ਸੁਮਨ ਦੇਵੀ ਦੇ ਤੇ ਦੇ ਚੱਕਰ ਦੇ ਵਿੱਚ ਸੁਮਨ ਦੇਵੀ ਜਿਹੜੇ ਫਾਦਰ ਸਾਹਿਬ ਆ ਉਹ ਤਕਰੀਬਨ ਪਿਛਲੇ 20 22 ਸਾਲ ਤੋਂ ਮੇਰੇ ਨਾਲ ਕੰਮ ਕਰ ਰਹੇ ਆ ਅਸੀਂ ਇਕੱਠੇ ਕੰਮ ਕਰ ਰਹੇ ਫਗਵਾੜੇ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੇਰੀ ਬੇਟੀ ਨਾਲ ਧੱਕਾ ਹੋ ਰਿਹਾ ਕਿ ਮੇਰੀ ਬੇਟੀ ਪਿੰਡ ਸੀਮਾ ਰਣਜੀਤ ਸਿੰਘ ਦੇ ਨਾਲ ਵਿਆਹੀ ਹੋਈ ਸੀ ਜਿਹੜਾ ਕਿ ਫੌਜ 'ਚ ਨੌਕਰੀ ਕਰਦਾ ਉਹ ਇੱਕ ਵਧੀਆ ਫੈਮਲੀ ਤੋਂ ਬਿਲੋਂਗ ਕਰਦੇ ਕਰਕੇ ਇਹਨਾਂ ਨੇ ਧੱਕਾ ਸ਼ੁਰੂ ਤੋਂ ਹੀ ਕਰਦੇ ਆਏ ਆ ਗਰੀ ਫੈਮਲੀ ਕਰੀ ਦਾਇ ਨੂੰ ਲੈ ਕੇ ਤਾਂ ਇਹਨਾਂ ਦੇ ਨਾਲ ਕਰੀਅਰ ਨਾਲ ਬਈ ਬੇਟੀ ਦਾ ਕੁੱਟਮਾਰ ਕਰਨੀ ਕੁੜੀ ਬਰਦਾਸ਼ਤ ਕਰਦੀ ਰਹੀ ਇੱਥੇ ਤੱਕ ਕੁੜੀ ਦੇ ਫਾਦਰ ਨੇ ਵੀ ਸਾਡੇ ਰੱਖ ਕੇ ਗੱਲ ਨਹੀਂ ਕੀਤੀ ਕਿ ਮੇਰੀ ਬੇਟੀ ਉੱਥੇ ਦੁਖੀ ਆ ਜਦੋਂ ਇਹਨਾਂ ਨੇ ਗੱਲਬਾਤ ਕੀਤੀ ਕਿ ਸਾਡੀ ਬੇਟੀ ਇੱਧਰ ਦੁਖੀ ਹੋ ਕੇ ਘਰ ਆ ਗਈ ਆ ਤਾਂ ਇਹਨਾਂ ਨੂੰ ਫਿਰ ਅਸੀਂ ਕਿਹਾ ਕਿ ਤੁਸੀਂ ਆਪਣੇ ਬੇਟੀ ਨੂੰ ਪੁੱਛੋ ਕਿ ਕੀ ਤਕਲੀਫ ਆ ਕੀ ਕੀਤਾ ਹੈ ਉਹਨਾਂ ਨੇ ਫਿਰ ਬੇਟੀ ਨੇ ਦੱਸਿਆ ਕਿ ਮੇਰੇ ਜਿਹੜੇ ਹਸਬੰਡ ਦੇ ਬਾਹਰ ਗਲਤ ਰਿਲੇਸ਼ਨਸ਼ਿਪ ਕੁੜੀਆਂ ਦੇ ਨਾਲ ਗਲਤ ਰਿਲੇਸ਼ਨ ਹੈ ਕਿ ਉਸ ਚੀਜ਼ ਤੋਂ ਦੁਖੀ ਹੋ ਕੇ ਮੈਂ ਇੱਥੇ ਆਪਣੀ ਪੇਕੇ ਘਰ ਅੱਗੇ ਬੈਠੀ ਹਾਂ ਇਹਨਾਂ ਦਾ ਪਹਿਲਾ ਹੀ ਕੇਸ ਸੁਣਨੇ ਦੇ ਵਿੱਚ ਚੱਲਦਾ ਇਸਦੇ 5 ਸਾਲ ਤੋਂ ਤਾਂ ਹੁਣ ਇਹਨਾਂ ਨੂੰ ਪਤਾ ਲੱਗਾ ਕਿ ਸਾਡਾ ਜਿਹੜਾ ਜਵਾਈ ਆ ਉਹ ਦੂਜਾ ਵਿਆਹ ਕਰਾ ਰਿਹਾ ਬਿਨਾਂ ਦੱਸੇ ਜਿਹੜਾ ਰਣਜੀਤ ਸਿੰਘ ਗਿਆ ਇੱਕ ਫੌਜ ਦੇ ਵਿੱਚ ਇੱਕ ਇੱਕ ਵਧੀਆ ਸਰਕਾਰੀ ਨੌਕਰੀ ਕਰਦੇ ਹੋਏ ਬੰਦਿਆ ਦਾ ਇਹ ਹਾਲ ਹੈ ਜਿਹੜਾ ਆਪਣੇ ਬੱਚੇ ਨੂੰ ਆਪਣੀ ਧਰਮ ਪਤਨੀ ਨੂੰ ਛੱਡ ਕੇ ਕਿ ਤੁਸੀਂ ਇੱਦਾਂ ਦਾ ਕੰਮ ਇਹ ਦੇਖਦੇ ਰੱਖੇ ਹੋ ਕੇ ਵੀ ਆਹ ਕੰਮ ਕਰੋਗੇ ਤਾਂ ਆਮ ਜਨਤਾ ਕਿੱਥੇ ਜਾਊਂਗੇ ਤਾਂ ਉਹ ਫਿਰ ਜਦੋਂ ਸਾਨੂੰ ਪਤਾ ਲੱਗਾ ਕਿ ਦੂਸਰਾ ਵਿਆਹ ਕਰਾ ਰਿਹਾ ਹੈ ਤਾਂ ਮੌਕੇ ਤੇ ਬੇਟੀ ਨੇ ਆ ਕੇ ਆਪਣੇ ਫਾਦਰ ਨੂੰ ਲੈ ਕੇ ਆਪਣੇ ਬ੍ਰਦਰ ਨੂੰ ਨਾਲ ਲੈ ਜਾ ਕੇ ਦੇਖਿਆ ਮੌਕੇ ਤੇ ਉਹ ਬਰਾਤ ਲੈ ਕੇ ਇੱਥੋਂ ਜਾ ਚੁੱਕੇ ਸੀ ਵਿਉਣ ਜਾ ਚੁੱਕੇ ਸੀ ਇਹਨਾਂ ਨੇ ਫਿਰ ਜਦੋਂ ਕੁੰਡਾ ਖੜਕਾਇਆ ਕਿ ਤੁਸੀਂ ਬਰਾ ਕਿੱਥੇ ਗਏ ਆ ਉਹ ਉਹਨਾਂ ਨੇ ਇਹਨਾਂ ਨਾਲ ਹੱਥੋਂ ਪਾਈ ਕੀਤੀ ਟੱਕੇ ਮਾਰੇ ਕਿ ਤੁਸੀਂ ਇੱਥੇ ਚੱਲ ਜਾਓ ਤੁਹਾਡੇ ਇੱਥੇ ਕੁਝ ਵੀ ਨਹੀਂ ਤਾਂ ਇੱਕ ਨੂੰ ਦਰਖਾਸਤ ਆਈ ਸੀ ਚੰਨਦਸ ਨੇ ਦਿੱਤੀ ਸੀ ਚੰਨਦਸ ਪਿੰਡ ਕਾਂਗੜ ਜ਼ਿਲ੍ਹਾ ਹੁਣਾਂ ਇਹ ਦਿੱਤੀ ਵੀ ਮੇਰੀ ਜਿਹੜੀ ਬੇਟੀ ਸੋਮਨ ਹੈਗੀ ਆ ਇਹ ਤੁਸੀਂ ਹਮੇਸ਼ਾ ਜਿਹੜੇ ਰਣਜੀਤ ਸਿੰਘ ਮੁੰਡਾ ਜਿਹੜਾ ਆਰਮੀ ਦੇ ਵਿੱਚ ਹੈਗਾ ਉਹਦੀ ਗੱਲਬਾਤ ਹੀ ਸੀ ਪਰ ਇਹਨਾਂ ਦਾ ਦੋਵਾਂ ਦਾ ਜਿਹੜਾ ਮਾਮਲਾ ਜਿਹੜਾ ਹੈਗਾ ਕੋਰਟ ਦੇ ਵਿੱਚ ਵਿਚਾਰधीन ਹੈਗਾ ਕੋਰਟ ਜੋ ਫੈਸਲਾ ਕਰੂਗੀ ਇਸ ਸਬੰਧ ਵਿੱਚ ਅੱਜ ਬਿਆਨ ਨਿਕਲੇ ਜੂਨ ਨੂੰ ਦੋਵਾਂ ਧਿਰਾਂ ਨੂੰ ਅਦਾਇਤ ਕੀਤੀ ਹੈ ਕਿ ਜੋ ਕੋਰਟ ਫੈਸਲਾ ਕਰੂਗੀ ਉਹ ਉੱਤੇ ਪਾਬੰਦ ਰਹਿਣਗੇ ਸਰ ਲੜਕੀ ਪਰਿਵਾਰ ਦਾ ਕੀ ਕਹਿਣਾ ਸੀ ਕੀ ਸ਼ਿਕਾਇਤ ਸੀ ਲੜਕੀ ਪਰਿਵਾਰ ਦਾ ਇਹ ਕਹਿਣਾ ਸੀ ਕਿ ਮੈਨੂੰ ਜਿਹੜਾ ਬਿਨਾਂ ਦੱਸੇ ਤੋਂ ਇਹਨਾਂ ਨੇ ਵਿਆਹ ਕਰਾ ਲਿਆ ਪਰ ਜਿਹੜਾ ਲੜਕੇ ਰਣਜੀਤ ਇਹਨੂੰ ਦੋਵਾਂ ਪਾਰਟੀਆਂ ਨੂੰ ਪੁੱਛਿਆ ਗਿਆ ਕਿ ਇਹ ਰਣਜੀਤ ਲੜਕਾ ਕਹਿੰਦਾ ਵੀ ਮੇਰਾ ਡਿ ਅਦਾਲਤ ਨੂੰ ਅਦਾਲਤ ਕੋਲੋਂ ਕੀਤਾ ਗਿਆ ਅਦਾਲਤ ਕੋਲੋਂ ਇਹਨਾਂ ਦੇ ਕਾਜ ਦੇਖੇ ਜਾ ਰਹੇ ਕਿ ਜੋ ਆਪਣੇ ਬਣਦਾ ਹੋਊਗਾ ਕੋਸਾ ਉਹਨਾਂ ਦੇ ਲਾਗੇ ਆਂ ਦਰਖਤ ਕੀਤੀ ਜਾਂਦੀ ਹੈ